ਪੰਜਾਬ ਦੇ ਇਤਿਹਾਸਕ ਸ਼ਹਿਰਾਂ ਤੋਂ ਹੁੰਦਾ ਹੋਇਆ ਨਗਰ ਕੀਰਤਨ ਜਲੰਧਰ ਸ਼ਹਿਰ ਵਿੱਚ ਪੁੱਜ ਚੁੱਕਾ ਹੈ। ਆਓ ਸੰਗਤਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ ਜੋ ਕਿ ਦਰਸ਼ਨ ਦੀਦਾਰੇ ਕਰਨ ਆਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਿਮਰਿਏ, ਘਰ ਨੌ ਨਿਧਿ ਆਵੇ, ਧਾਏ ਸਭ ਥਾਈਂ ਹੋਏ ਸਹਾਏ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਦਾਤੇ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ। ਬਹੁਤ ਹੀ ਵੱਡਾ ਇਤਿਹਾਸਕ ਨਗਰ ਕੀਰਤਨ ਜਿਹੜਾ ਵਾ ਇਹ ਸੱਚੇ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾਂ ਦਾ ਆ ਰਿਹਾ ਵਾ। ਕਰਮਾਂ ਭਾਗਾਂ ਵਾਲੇ ਜਿਹੜਾ ਜ਼ਿੰਦਗੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਪ੍ਰਤੱਖ ਆਪ ਦਰਸ਼ਨ ਦੇ ਰਹੇ ਸੰਗਤਾਂ ਨੂੰ। ਬਹੁਤ ਚੜ੍ਹਦੀ ਕਲਾ ਸੰਗਤ ਸਹਿਯੋਗ ਕਰ ਰਹੀ ਆ ਤੇ ਮਹਾਰਾਜ ਦਰਸ਼ਨ ਦੇ ਵਾਲੇ ਕਰ ਰਹੀ ਆ। ਬਹੁਤ ਭਾਗਾਂ ਭਰਿਆ ਸਮਾਂ ਵਾ। ਅਸੀਂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ ਆ, ਉਹਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ ਜਿਹਨੇ ਮਹਾਰਾਜ ਨੇ ਸਾਨੂੰ ਦੋ ਪਲ ਦੀ ਖੈਰ ਪਾਈ ਦਰਸ਼ਨ ਦਾਰੇ ਕਰਨ ਦੀ। ਸਰਬੱਤ ਦਾ ਭਲਾ ਕਰੇ, ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇਗ ਬਹਾਦਰ ਸਾਹਿਬ ਸਿਮਰਿਏ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, ਜਿਹੜਾ ਮਹਾਨ ਨਗਰ ਕੀਰਤਨ ਆਰੰਭ ਹੋਇਆ ਗੁਰਦੁਆਰਾ Assam ਤੋਂ, ਗੁਰਦੁਆਰਾ ਧੋਬੀ ਸਾਹਿਬ Assam ਤੋਂ ਆਰੰਭ ਹੋਇਆ ਜੀ, ਇਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਮਾਪਤੀ ਹੋਏਗੀ। ਤੇਈ ਤਰੀਕ ਨੂੰ ਜਿਹੜਾ ਵਾ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ। ਉਸ ਤੋਂ ਆਰਾਮ ਉਸ ਤੋਂ ਬਾਅਦ ਪੰਜੀ ਤਰੀਕ ਨੂੰ ਜਿਹੜਾ ਵਾ ਸਮਾਪਤੀ ਦੇ ਸਮਾਗਮ ਚਲਾਏ ਜਾਣਗੇ। ਇਹ ਅੱਜ ਜਿਹੜਾ ਵਾ ਜਲੰਧਰ ਸ਼ਹਿਰ ਵਿੱਚ ਨਗਰ ਕੀਰਤਨ ਪਹੁੰਚਾ ਵਾ, ਸੰਗਤਾਂ ਬਹੁਤ ਭਰਵਾਂ ਸਵਾਗਤ ਕਰ ਰਹੀਆਂ। ਸਭ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।